ਉਰੇ ਆਓ ਮਾੜਾ ਜਿਹਾ, ਤੁਹਾਨੂੰ ਇੱਕ ਚੀਜ਼ ਦਿਖਾਵਾਂ ਬਹੁਤ ਖੂਬਸੂਰਤ। ਇਸ ਵਕਤ ਮੈਂ ਮੱਧ ਪ੍ਰਦੇਸ਼ ਦੇ ਜੰਗਲਾਂ ਦੇ ਵਿੱਚ ਆ। ਪਲਾਸ ਦੇ ਰੁੱਖ ਆ, ਦੇਖੋ ਤੋਤੇ ਦੀਆਂ ਚੁੰਝਾਂ ਵਰਗੇ ਫੁੱਲ, ਤਾਂ ਦੇਖੋ ਸਾਰੇ ਜੰਗਲ ਲੱਦੇ ਪਏ ਆ। ਮਤਲਬ ਪਲਾਸ ਦੇ ਰੁੱਖ ਆ ਇਹ। ਇਹਨੂੰ ਇੱਥੋਂ ਦੀ ਲੋਕਲ ਭਾਸ਼ਾ ਦੇ ਵਿੱਚ ਸ਼ਿਸ਼ਰਾ ਵੀ ਕਹਿੰਦੇ ਜਸਦੀਪ, ਹਨਾ?
ਹਾਂਜੀ।
ਸ਼ਿਸ਼ਰਾ ਵੀ ਕਹਿੰਦੇ ਆ। ਇਹ ਨਾ ਬਹੁਤ ਕੰਮ ਦੀ ਚੀਜ਼ ਸੀ ਕਿਸੇ ਸਮੇਂ। ਅੱਗੇ ਨਾ ਲੋਆਂ ਵੱਧ ਚੱਲਦੀਆਂ ਇਹ, ਇਹ ਪਥਰੀਲੀ ਜ਼ਮੀਨ ਆ ਸਾਰੀ। ਇੱਥੇ ਜਦੋਂ ਲੋਆਂ ਚੱਲਦੀਆਂ ਸੀ ਤਾਂ ਉਹ ਫਿਰ ਇਹਨਾਂ ਨੂੰ ਕਿਹਦੀਆਂ ਜਿਹੜਾ ਉਬਾਲ ਕੇ ਦੀਆਂ ਛਿੱਲਾਂ ਨੂੰ ਉਬਾਲ ਕੇ ਵੀ ਪੀਂਦੇ ਸੀ, ਇਦਾਂ ਹੀ ਸੀ ਨਾ ਜਸਦੀਪ?
ਹਾਂਜੀ ਹਾਂਜੀ।
ਉਬਾਲ ਕੇ ਵੀ ਪੀਂਦੇ ਰਹੇ ਸੀਗੇ। ਆਹ ਦੇਖੋ ਯਾਰ ਕਿੱਡੇ ਸੋਹਣੇ ਸੋਹਣੇ ਫੁੱਲ, ਓ ਹੋ ਹੋ। ਮੈਂ ਕਹਿੰਦਾ ਇੱਕ ਸਰਤਾਜ ਦੇ ਗਾਣੇ 'ਚ ਵੀ ਸੀ ਕੇਸੂ ਕਚਨਾਰ ਵਾਲਾ ਗਾਣਾ, ਅਮਲਤਾਸ ਤੇਰੇ ਲਈ ਖੇਤਾਂ 'ਚ ਉਗਾਈ ਦੇ, ਕੁਛ ਇਦਾਂ ਦੇ। ਆਹ ਉਰੇ ਤੋਤੇ ਦੀ ਚੁੰਝ ਵਰਗੇ ਫੁੱਲ ਆ ਇਹ। ਕੇਸੂ ਕਹਿੰਦੇ, ਸ਼ਿਸ਼ਰਾ ਕਹਿੰਦੇ ਆ, ਪਲਾਸ ਕਹਿੰਦੇ ਆ ਇਹਨੂੰ। ਕੇਸੂ ਕੇਸੂ ਇਹ ਮਤਲਬ ਵਾਲਾਂ ਦੇ ਵਿੱਚ ਵੀ ਲੋਕ ਸਜਾਉਂਦੇ ਸੀ, ਕਿਉਂਕਿ ਨਾ ਇੱਕ ਬਹੁਤ ਸੋਹਣਾ ਵਾ ਤੇ ਸਮੈਲ ਇਹਦੀ ਇੰਨੀ ਹੁੰਦੀ ਨਹੀਂ। ਕਿਸੇ ਜ਼ਮਾਨੇ 'ਚ ਜਦੋਂ ਹੋਲੀ ਹੁੰਦੀ ਸੀ ਨਾ, ਹੋਲੀ ਦਾ ਰੰਗ ਵੀ ਕੁਦਰਤੀ ਰੰਗ ਇਹਨਾਂ ਤੋਂ ਤਿਆਰ ਕੀਤਾ ਜਾਂਦਾ ਹੁੰਦਾ ਸੀ। ਇਹਦੇ ਤੋਂ ਕੱਢ ਕੇ ਆ ਮੈਂ ਦ੍ਰਿਸ਼ ਦਿਖਾਦਾ ਮਾੜਾ ਕਿਸ ਤਰੀਕੇ ਦੀ ਇਹਦੀ ਹੈਗੀ ਆ। ਆਹ ਹੈਗਾ ਤੋਤੇ ਦੀ ਚੁੰਝ ਦੀ ਤਰ੍ਹਾਂ, ਤੇ ਆਹ ਦੋ ਟਾਂ ਇੱਧਰਲੇ ਪਾਸੇ ਦੀ ਵਿੱਚ ਇੱਕ ਛੋਟਾ ਜਿਹਾ ਫੂਸ ਜਿਹਾ ਵਾ ਇਦਾਂ ਕਰਕੇ, ਮਤਲਬ ਇਹਦੀ ਹੈਗੀ ਲਾਟ ਜੀ ਆ, ਤੇ ਇਦਾਂ ਇਹ ਗੁੱਛਿਆਂ ਦੇ ਵਿੱਚ ਹੀ ਹੁੰਦਾ ਵਾ। ਆਪਾਂ ਮੈਨੂੰ ਲੱਗਦਾ ਨਾ ਇੱਧਰ ਜੰਗਲ ਜਿਹੇ ਵਾਲੇ ਪਾਸੇ ਇੱਧਰ ਆਜੋ, ਇੱਧਰ ਚੱਲ ਗਏ ਮਾੜਾ ਜਿਹਾ ਹੋਰ ਦੇਖ ਕੇ ਆਈਏ। ਤੇ ਇਹਦੇ ਰੱਸੇ ਵੀ ਬਣਦੇ ਸੀ। ਆਜਾ ਜਸਦੀਪ, ਤੁਰਿਆ ਤੁਰਿਆ। ਜੰਗਲਾਂ ਦੇ ਵਿੱਚ ਘੁੰਮਣਾ ਬਹੁਤ ਸ਼ਾਂਤੀ ਵਾਲਾ ਕੰਮ ਹੈ। ਇਸ ਵਕਤ ਅਸੀਂ ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਬਾਰਡਰ ਤੇ ਆ। ਗਗੋਰ ਪਿੰਡ ਆ ਇਹ, ਜ਼ਿਲ੍ਹਾ ਬਾਰਾਂ ਆ ਜਾਂਦਾ ਇੱਧਰਲੇ ਪਾਸੇ, ਤੇ ਇੱਧਰਲੇ ਪਾਸੇ ਗੁਨਾ ਜ਼ਿਲ੍ਹਾ ਆ ਜਾਂਦਾ ਸੀ। ਉਹ ਸੰਨ ਜਿਹੇ ਵਿਚਕਾਰ ਖੜੇ ਆ। ਆ ਹੈਗੇ ਆ ਉਹ ਮਤਲਬ ਕਰੋਂਦੇ। ਇਹਦੀ ਸਮੈਲ ਫੁੱਲਾਂ ਦੀ ਬਹੁਤ ਸੋਹਣੀ ਆ। ਆਹ ਦੇਖੋ, ਉਰੇ ਆਓ ਜਸਦੀਪ ਭਾਈ। ਗੋਪੀ ਨਾ ਪੰਜਾਬ ਵਾਪਸ ਗਿਆ ਹੋਇਆ, ਥੋੜਾ ਜਿਹਾ ਢਿੱਲਾ ਹੋ ਗਿਆ ਸੀ। ਆਹ ਦੇਖੋ ਲੈ ਫੁੱਲ ਕਿੱਡੇ ਸੋਹਣੇ ਸੋਹਣੇ ਆ ਹੈਂ। ਇਹਦੀ ਸਮੈਲ ਨੂੰ ਤੁਸੀਂ ਮਾਣ ਸਕਦੇ ਹੋ ਕਿ ਕਿ ਇੱਕ ਜੈਸਮੀਨ ਨਹੀਂ ਆਪਣਾ ਹੁੰਦਾ, ਮਤਲਬ ਸੈਂਟ ਪਰਫਿਊਮ ਹੁੰਦਾ ਵਾ, ਉਹ ਉਸ ਤਰ੍ਹਾਂ ਦੀ ਸਮੈਲ ਆ ਰਹੀ ਆ। ਆਹ ਦੇਖੋ, ਆ ਆਹ ਰੁੱਖ ਆ ਸ਼ਿਸ਼ਰੇ ਦਾ। ਇਹ ਬਿੰਗੇ ਤੜਿੰਗੇ ਰੁੱਖ ਹੁੰਦੇ ਆ। ਆ ਬਿੰਗੇ ਤੜਿੰਗੇ ਜੇ ਹੁੰਦੇ ਆ, ਕੋਈ ਪਾਣੀ ਦੀ ਬਾਹਲੀ ਦੀ ਇਹਨੂੰ ਲੋੜ ਨਹੀਂ, ਕੁਛ ਹੋਰ ਲੋੜ ਨਹੀਂ। ਤੇ ਇਹ ਬਿੰਗੇ ਤੜਿੰਗੇ, ਇਹਦੀਆਂ ਜਿਹੜੀਆਂ ਛਿੱਲਾਂ ਹੁੰਦੀਆਂ ਵਾ, ਇਹਨਾਂ ਛਿੱਲਾਂ ਨੂੰ ਲਾਹ ਲੈਂਦੇ, ਲਾਹ ਕੇ ਉਹਨੂੰ ਕੁੱਟਿਆ ਜਾਂਦਾ ਚੰਗੀ ਤਰ੍ਹਾਂ, ਕੁੱਟ ਕੇ ਉਹਦੀਆਂ ਫਿਰ ਜੜਾਂ ਨੂੰ ਮਤਲਬ ਉਹਦੇ ਤੇ ਤੱਕਲੇ ਜਿਹੇ ਤੇ ਘੁਮਾ ਕੇ ਜੜਾਂ ਦੀ ਨੂੰ ਮਤਲਬ ਵੱਟ ਕੇ ਰੱਸੇ ਵੀ ਬਣਾਏ ਜਾਂਦੇ ਆ। ਤੇ ਆਹ ਤਾਂ ਦਿਖਾਈ ਜਸਦੀਪ, ਉਹ ਮਗਰਲੇ ਪਾਸੇ ਕਿੱਡੇ ਸੋਹਣੇ ਸੋਹਣੇ ਫੁੱਲ ਤੁਹਾਨੂੰ ਨਜ਼ਰ ਆ ਜਾਣਗੇ। ਦੇਖੋ ਕਿਰਾਂ ਹੈ ਕਿ ਨਾ ਕਮਾਲ ਦੀ ਗੱਲਬਾਤ। ਦੇਖੋ ਯਾਰ ਲੈ ਐਂ ਤੁਹਾਨੂੰ ਦਿਖਾਉਂਦੇ ਜਾਓ ਵੀ ਸਿਰਾ ਗੱਲਬਾਤ ਆ। ਇਹ ਕੇਸੂ ਦੇ ਰੁੱਖ ਆ, ਉਹ ਪਰਲੇ ਪਾਸੇ ਵੀ ਉੱਧਰ ਹੈਗੇ ਆ। ਉਹ ਦੇਖ ਸਕਦੇ ਹੋ ਤੁਸੀਂ ਵੀ ਕਿੰਨਾ ਸੋਹਣਾ ਮਾਹੌਲ ਤੁਹਾਨੂੰ ਨਜ਼ਰ ਆਊਗਾ। ਦੇਖੋ ਕਿਰਾਂ ਹੈ ਇਹ ਸਾਰੇ ਇੱਥੇ ਜੰਗਲ ਦੇ ਵਿੱਚ ਹੀ। ਆਜੋ ਅੱਜ ਜਸਦੀਪ ਇੱਧਰ ਚੱਲ ਗਏ। ਮੈਂ ਕਿਹਾ ਮੈਂ ਥੋੜਾ ਜਿਹਾ ਜੰਗਲ ਘੁਮਾ ਦਿਆਂ। ਆਜੋ ਆਜੋ ਇਧਰਲੇ ਪਾਸੇ।
ਓਹ ਲੈ, ਇਹ ਸਾਰੇ ਸ਼ੀਸ਼ੇ ਇਹ ਕੇਸੂ ਦੇ ਦੇ ਜੰਗਲਾਂ ਦੇ ਵਿੱਚ ਆਪਾਂ ਵੱਡੀ ਗੱਲ ਤੁਹਾਨੂੰ ਮਾਰਦਾ, ਇਹਨੂੰ ਜੰਗਲ ਦੀ ਅੱਗ ਕਹਿੰਦੇ ਆ, ਕਿਉਂਕਿ ਜਦੋਂ ਨਾ ਦੂਰੋਂ ਤੁਸੀਂ ਦੇਖੋਗੇ, ਡਰੋਨ ਦੇ ਨਾਲ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਇਹਨੂੰ ਜੰਗਲ ਦੀ ਅੱਗ ਕਿਹਾ ਜਾਂਦਾ ਵਾ ਇਹਨਾਂ ਰੁੱਖਾਂ ਨੂੰ, ਕਿਉਂਕਿ ਜਦੋਂ ਲਾਲ ਰੰਗ ਇੰਨਾ ਹੋ ਜਾਂਦਾ ਤੇ ਐਂ ਲੱਗਦਾ ਵੀ ਕਿਸੇ ਜੰਗਲ ਨੂੰ ਅੱਗ ਲੱਗ ਗਈ ਹੁੰਦੀ ਆ। ਤੇ ਦੂਰ ਤੋਂ ਤੁਹਾਨੂੰ ਮੈਂ ਦ੍ਰਿਸ਼ ਵੀ ਦਿਖਾਊਂਗਾ ਡਰੋਨ ਦੇ ਨਾਲ ਵੀ। ਆਹ ਦੇਖੋ ਕਿਰਾਂ ਯਾਰ, ਲੈ ਮੈਨੂੰ ਲੱਗਦਾ ਮੈਂ ਤੁਝੇ ਖਤਮ ਨਾ ਹੋਣੇ ਹੁਣ ਤਾਂ ਮੈਂ ਤੋੜ ਕੇ ਨਾਲ ਹੀ ਲੈ ਜਾ ਇਹਨਾਂ ਨੂੰ, ਜੀ ਇੱਦਾਂ ਕਰਦਾ। ਇਹ ਪੰਜਾਬ ਦੇ ਵਿੱਚ ਬਹੁਤ ਕਿਤੇ ਕਿਤੇ ਲੱਗੇ ਆ। ਪੰਜਾਬ 'ਚ ਨਾ ਢੱਕੀ ਸਾਹਿਬ ਆ, ਮਕਸੂਦੜਾ ਪਿੰਡ ਆ, ਤਾਂ ਉੱਥੇ ਬਹੁਤ ਲੱਗੇ ਆ। ਬਹੁਤ ਸੋਹਣਾ ਰੁੱਖ ਬਣ ਜਾਂਦਾ ਇਹ, ਮਤਲਬ ਇੱਕ ਇੱਕ ਆਦੀ ਕੁਦਰਤੀ ਰੁੱਖ ਆ। ਜਿਹੜੇ ਆ ਜਿਹੜੇ ਆਪਣੇ ਪਾਮ ਵਗੈਰਾ, ਇਹ ਤਾਂ ਆਰਟੀਫਿਸ਼ੀਅਲ ਜੇ ਸਿੱਧੇ ਜੇ ਜਾਂਦੇ ਆ ਸਫੈਦੇ ਹੋਏ, ਇਹਨਾਂ ਨੂੰ ਦੇਖਣ 'ਚ ਸਵਾਦ ਨਹੀਂਗਾ, ਪਰ ਇਹ ਰੁੱਖ ਆ ਜਿਹੜੇ ਇਹਨਾਂ ਨੂੰ ਦੇਖਣ ਦੇ ਵਿੱਚ ਵੀ ਸਵਾਦ ਆ। ਗੁਣਕਾਰੀ ਜਿਹੜੇ ਹੈਗੇ ਆ, ਉਹ ਤਾਂ ਇੱਕ ਵੱਖਰੀ ਤੇ ਵੱਡੀ ਗੱਲ ਹੋ ਗਈ ਨਾ। ਆਹ ਦੇਖੋ ਲੈ, ਆ ਯਾਰ ਧਰਤੀ ਤੇ ਵਿਛੇ ਪਈ ਆ, ਧਰਤੀ ਨੂੰ ਸ਼ਿੰਗਾਰਿਆ ਪਿਆ ਫੁੱਲਾਂ ਨੇ, ਬਹੁਤ ਪਿਆਰਾ ਮਾਹੌਲ ਆ। ਤੇ ਆ ਦੇਖੋ ਲੈ, ਆਜੋ ਇੱਧਰ ਚੱਲ ਗਏ ਹੋਰ ਦੇਖੀਏ ਮਾੜਾ ਜਿਹਾ। ਇਹਦੇ ਨਾਲ ਨਦੀ ਵੀ ਪੈ ਗਈ ਜਸਦੀਪ ਇੱਧਰ, ਪਾ ਪਾਰਵਤੀ ਨਦੀ ਦੇ ਕਿਨਾਰੇ ਆ ਆਪਾਂ ਹਨਾ।
ਹਾਂਜੀ, ਨਦੀ ਆ ਪਾਰਵਤੀ ਨਦੀ।
ਪਾਰਵਤੀ ਨਦੀ ਵੀ ਇੱਧਰਲੇ ਪਾਸੇ। ਸੂਰਜ ਚਮਕ ਰਿਹਾ ਇਸ ਵਕਤ, ਅੰਮ੍ਰਿਤ ਵੇਲਾ ਹੀ ਆ, ਕਹਿ ਸਕਦੇ ਆ ਕਿ ਸੱਤ ਅੱਠ ਵਜੇ ਆ। ਮਾਹੌਲ ਚੰਗਾ ਵਾ। ਆਜੋ ਇੱਧਰਲੇ ਪਾਸੇ ਹੋਰ ਵੀ ਦੇਖ ਕੇ ਆਈਏ। ਅਸੀਂ ਅੱਜ ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗੇ, ਨੈਕਸਟ ਭਾਗ ਵੀ ਬਣਾਵਾਂਗੇ ਹੋਰ ਵੀ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਕੁਝ ਦਿਖਾਵਾਂ। ਆਹ ਖੋਲ ਆ, ਇਹ ਪੰਛੀਆਂ ਦੇ ਰਹਿਣ ਵਾਸਤੇ ਆ। ਆਪਣੇ ਨਾ ਕਈ ਕਹਿ ਦਿੰਦੇ ਆ ਸਾਡੇ ਮੋਰ ਹੈ ਨਹੀਂ ਗੇ ਬਾਈ, ਸਾਡੇ ਮੋਰ ਹੈ ਨਹੀਂ ਗੇ। ਮੋਰ ਕਾਹਦੇ ਨਾਲ ਆਉਣ, ਰੁੱਖ ਤਾਂ ਲਾਉਂਦਾ ਕੋਈ ਨਹੀਂਗਾ। ਇਹੋ ਜਿਹੀਆਂ ਰੁੱਖਾਂ ਥਾਵਾਂ ਦੇ ਯਾਰ ਰਿਹਾਇਸ਼ ਬਣਦੀ ਆ ਜਾਨਵਰਾਂ ਪੰਛੀ ਦੇ। ਖੋਲ ਦਿਖਾ ਦੀ ਇੱਧਰਲੇ ਪਾਸੇ ਜਸਦੀ ਪਾ ਕੇ। ਇਹਦੇ ਤੋਤੇ ਵੀ ਰਹਿੰਦੇ ਆ, ਪੰਛੀ ਪੁੰਛੀ ਸਾਰੇ ਆਮ ਰਹਿੰਦੇ ਆ। ਤੇ ਜਦੋਂ ਪਾਣੀ ਦੀ ਕਮੀ ਹੋ ਜਾਂਦੀ ਆ, ਉਹ ਫਿਰ ਆਪ ਕਿਤੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਚਲੇ ਜਾਂਦੇ ਆ। ਖੋਲ ਤੁਸੀਂ ਦੇਖ ਸਕਦੇ ਹੋ। ਲੈ ਆਜੋ ਇੱਧਰਲੇ ਪਾਸੇ, ਆਜੋ ਤੁਰੇ ਆਓ। ਜਾਨਵਰ ਵੱਡੇ ਵੀ ਹੋਣਗੇ ਜਸਦੀਪ ਇੱਥੇ?
ਜਾਨਵਰ ਭਾਜੀ ਆਈ ਆ ਹਿਰਨ, ਗਿੱਦੜ ਗੁੱਦੜ,
ਗਿੱਦੜ, ਹਿਰਨ ਹੋਰ ਵੱਡਿਆਂ 'ਚ ਹੀ ਆ ਗਏ ਹਿਰਨ ਗਿੱਦੜ ਵਗੈਰਾ, ਆਹ ਲੈ ਕਿੱਦਾਂ ਕਿੱਦਾਂ ਦਾ ਖੋਲ ਬਣਿਆ ਹੋਇਆ ਕੁਦਰਤੀ ਤੌਰ ਤੇ ਹੀ।
ਸੂਰ।
ਹਾਂ, ਇੱਥੇ ਪੀਣ ਖਾਣ ਵਾਲੇ ਵੀ ਆਉਂਦੇ ਲੱਗਦੇ ਆ, ਬੋਤਲਾਂ ਸਿੱਟੀਆਂ ਪਈਆਂ। ਆਜੋ, ਪੱਤਿਆਂ ਦੀ ਖੜਖੜਾਹਟ ਦੀ ਆਵਾਜ਼ ਇੱਕ ਬਹੁਤ ਕਮਾਲ ਦਾ ਅਹਿਸਾਸ ਆ। ਆਪਾਂ ਇੱਧਰ ਨੂੰ ਚੱਲ ਗਏ, ਆਜੋ ਇੱਧਰ ਤੇ ਚੱਲੀਏ, ਫਿਰ ਪਾਰਵਤੀ ਨਦੀ ਦੇ ਕਿਨਾਰੇ ਵੀ ਕੁਝ ਦਿਖਾਵਾਂਗੇ ਵਿਊ ਉਹਦਾ ਵੀ।
ਹਾਂਜੀ,
ਆਜੋ, ਸੱਪ ਸਰੂਪੀ ਤਾਂ ਨਹੀਂ ਹੁੰਦੀ? ਚਲੋ ਆਓ ਤੁਰੇ ਆਓ।
ਆਇਓ ਉੱਧਰ ਚੱਲ ਕੇ ਦੇਖਦੇ ਆਂ। ਵਿੱਚ ਸਾਗਵਾਨ ਹਨਾ, ਆਹ ਸਾਗਵਾਨ ਖੜਾ ਵਾ, ਛੋਟੇ ਛੋਟੇ ਰੁੱਖ ਆ, ਸਾਗਵਾਨ ਦੇ ਰੁੱਖ ਵੀ ਖੜੇ ਆ।
ਹਾਂਜੀ।
ਜੰਗਲਾਤ ਦੀ ਜ਼ਮੀਨ ਆ ਇਹ ਸਾਰੀ, ਸਾਗਵਾਨ ਵਾਲੇ ਆ ਗਏ। ਆਜੋ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਵੀ ਮਿਲਾਂਗੇ। ਤੁਸੀਂ ਕਿਤੇ ਵੀ ਰਹਿੰਦੇ ਹੋ, ਕਦੇ ਨਾ ਕਦੇ ਗੇੜਾ ਜੰਗਲਾਂ ਵੱਲ ਲਾਜ਼ਮੀ ਕੱਢਿਆ ਕਰੋ, ਤੁਹਾਡਾ ਰੁੱਖਾਂ ਦੇ ਨਾਲ ਪਿਆਰ ਪਊਗਾ। ਤਾਂ ਬੱਚਿਆਂ ਨੂੰ ਲਾਜ਼ਮੀ ਨਾ ਜੰਗਲਾਂ ਜੁੰਗਲਾਂ ਵੱਲ ਲੈ ਕੇ ਜਾਇਆ ਕਰੋ, ਤਾਂ ਕਿ ਉੱਥੇ ਜੰਗਲਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਆਪਣੀ ਮਤਲਬ ਜ਼ਿੰਦਗੀ ਦੇ ਵਿੱਚ ਜੰਗਲਾਂ ਦੀ ਅਹਿਮੀਅਤ ਬਹੁਤ ਜ਼ਿਆਦਾ ਆ, ਖੂਬਸੂਰਤੀ ਬਹੁਤ ਜ਼ਿਆਦਾ ਆ। ਆਪਣਾ ਆਰਟੀਫਿਸ਼ੀਅਲ ਬੂਟੇ ਘਰੇ ਲੱਗੇ ਆ, ਠੀਕ ਆ, ਬਹੁਤ ਚੰਗੀ ਗੱਲ ਆ, ਪਰ ਉਹਦੇ ਨਾਲ ਨਾਲ ਜਿਹੜੇ ਕੁਦਰਤੀ ਰੁੱਖ ਆ, ਪੁਰਾਣੇ ਰੁੱਖ ਆ, ਜਿਹੜੀ ਉੱਥੋਂ ਦੀ ਧਰਤੀ ਦੇ ਪ੍ਰਮੁੱਖ ਬਸ਼ਿੰਦੇ ਕਹਿ ਸਕਦੇ ਰੁੱਖ ਆ, ਉਹਨਾਂ ਨੂੰ ਘਰਾਂ 'ਚ ਜ਼ਿਆਦਾ ਲਾਈਏ ਤਾਂ ਜ਼ਿਆਦਾ ਵਧੀਆ ਗੱਲ ਆ। ਲੈ ਆ ਯਾਰ, ਬਹੁਤ ਸੋਹਣਾ, ਲੈ ਦੇਖੋ, ਆਹ ਗੁੱਛਿਆਂ ਦੇ ਵਿੱਚ ਫੁੱਲ ਲੱਗੇ ਨਹੀਂ ਇੱਥੇ ਨੇੜੇ ਆ। ਲੈ ਨੀਵੇਂ ਨੀਵੇਂ ਆ ਕੇ ਧਰਤੀ ਦਾ ਮੱਥਾ ਚੁੰਮਦੇ ਆ ਕਈ ਤੇ ਬੂਟੇ ਤਾਂ ਦੇਖੋ। ਲੈ ਯਾਰ, ਕਮਾਲ ਹੈ, ਖੂਬਸੂਰਤੀ ਦਾ ਮੁੱਲ ਕੋਈ ਸੰਤਰੀ ਪੈ ਮਾਰਦੇ ਆ, ਸੰਤਰੇ ਦੀਆਂ ਟੌਫੀਆਂ ਵਰਗੇ ਫੁੱਲ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ, ਸ਼ੁਕਰੀਆ।